ਇੱਕੋ ਧਰਤੀ ਇੱਕੋ ਪਾਣੀ, ਭਾਈ ਦੋਵੇਂ ਹਾਣੋ ਹਾਣੀ, ਕਾਹਤੋਂ ਵਿਓਹ ਦੀ ਬੁੱਕਲ ਤਾਣੀ, ਲਾਹ ਕੇ ਪਰਾਂ ਵਗਾ। ਅੱਜ ਮੈਂ ਆਇਆ ਹਾਂ ਖੇਤ ਬਾਬੇ ਦੇ, ਤੇ ਤੂੰ ਵੀ ਅਜਮੇਰ ਸ਼ਰੀਫ ਨੂੰ ਆ, ਤੇ ਆ ਕੇ ਸੀਸ ਝੁਕਾ। ਖੁੱਲ੍ਹੇ ਸਾਡੇ ਜਿਗਰੇ ਯਾਰਾ, ਉਹੀ ਮੱਝਾਂ ਉਹੀ ਚਾਰਾ, 70 ਸਾਲ ਦਾ ਚੱਕੀ ਫਿਰਦੇ, ਨਫ਼ਰਤ ਦਾ ਕਿਉਂ ਕੰਬਲ ਭਾਰਾ। ਆ ਗਲ ਲੱਗ ਗਲਵੱਕੜੀ ਪਾ। ਅੱਜ ਮੈਂ ਆਇਆ ਹਾਂ ਖੇਤ ਬਾਬੇ ਦੇ, ਤੇ ਤੂੰ ਵੀ ਅਜਮੇਰ ਸ਼ਰੀਫ ਨੂੰ ਆ, ਆ ਕੇ ਸੀਸ ਝੁਕਾ ਓ ਯਾਰਾ, ਆ ਕੇ ਸੀਸ ਝੁਕਾ। ਵੰਡਣ ਵਾਲੇ ਤਾਂ ਇੱਥੋਂ ਤੁਰ ਗਏ, ਬਾਪੂ ਸਾਡੇ ਦੁੱਖੀਂ ਖੁਰ ਗਏ, ਬੂਰੇ ਵਾਂਗੂੰ ਸਾਕ ਜੇ ਭੁਰ ਗਏ, ਮੋਹ ਤੋੜ ਕਿਉਂ ਹੋਏ ਫਿਰਦੇ, ਮਿਲ ਕੇ ਚੜ੍ਹ ਜੂ ਚਾਅ। ਓਏ ਮੈਂ ਆਇਆ ਹਾਂ ਖੇਤ ਬਾਬੇ ਦੇ, ਤੇ ਤੂੰ ਵੀ ਅਜਮੇਰ ਸ਼ਰੀਫ ਨੂੰ ਆ, ਤੇ ਆ ਕੇ ਸੀਸ ਝੁਕਾ ਓ ਯਾਰਾ, ਆ ਕੇ ਸੀਸ ਝੁਕਾ। ਔਲਖਾਂ ਦੇ ਇੱਥੇ ਗੋਤੀ ਰਹਿੰਦੇ, ਅਜਮੇਰ ਨੂੰ ਉਹ ਸਦਾ ਕਹਿੰਦੇ, ਚਾਦਰ ਦੇ ਨਾਲ ਕੁੜਤੇ ਖਹਿੰਦੇ, ਕਾਹਤੋਂ ਕਰੀਏ ਗੱਲ ਕੌੜੀ ਤੇ, ਜਰਾ ਮੂੰਹ ਵਿੱਚ ਮਿਸ਼ਰੀ ਪਾ। ਮੈਂ ਆਇਆ ਹਾਂ ਖੇਤ ਬਾਬੇ ਦੇ, ਤੇ ਤੂੰ ਵੀ ਅਜਮੇਰ ਸ਼ਰੀਫ ਨੂੰ ਆ, ਤੇ ਆ ਕੇ ਸੀਸ ਝੁਕਾ ਓ ਯਾਰਾ, ਆ ਕੇ ਸੀਸ ਝੁਕਾ।